ਦੋਸਤੋ, ਆ ਮੇਰੇ ਹੱਥ ਤੇ ਪੰਜ ਤਾਂ ਹੈਗੀਆਂ ਮੇਖਾਂ, ਆ ਦੇਖ ਲਓ, ਤੇ ਪੰਜ ਆ ਮਿੱਤਰੋ ਆ ਸੂਈਆਂ। ਤੇ ਚੱਕੀਆਂ ਕਿੱਥੋਂ ਐ? ਆਹ ਦੇਖੋ, ਆਪਣੇ ਸਕੂਲ ਦਾ ਤੇ ਸੀਤੋ ਗੰਨੇ ਜਿਹੜੇ ਰੱਦੀ ਜੇ ਅਫੀਸਰ ਹੁੰਦੇ ਆ ਨਾ, ਆਈਏਐਸ, ਆਈਪੀਐਸ, ਡਾਇਰੈਕਟਰ, ਸੈਕਟਰੀ level ਦੇ, ਉਹਨਾਂ ਦੀ ਆ ਕਮਾਂਡ ਦਿੱਤੀ ਹੋਈ ਹੈ। ਤੇ ਸਾਹਮਣੇ ਉੱਥੇ ਪਈਆਂ ਸੀ ਮਿੱਤਰੋ, ਆਹ ਚਰਸਤੇ 'ਚ ਜਿਹੜਾ ਟੂਣਾ ਪਿਆ। ਅੱਜ ਐਤਵਾਰ ਦਾ ਦਿਨ ਹੈ ਤੇ ਦੁਪਹਿਰ ਦਾ ਟਾਈਮ ਹੈ ਸਾਢੇ ਬਾਰਾਂ ਵਜੇ ਦਾ, ਤੇ ਕੱਲ ਸ਼ਨੀਵਾਰ ਦੀ ਸ਼ਾਮ ਇਹ ਅੱਠ ਵਜੇ ਟੂਣਾ ਹੋਇਆ ਟੂਣਾ ਚੌਕ ਦੇ ਵਿੱਚ, ਤੇ ਮੈਨੂੰ ਕਾਲ ਆ ਗਈ ਸੀ ਪਰ ਰਾਤ ਟਾਈਮ ਨਹੀਂ ਲੱਗ ਸਕਿਆ। ਆਹ ਮੇਖਾਂ ਯਾਰ, ਜਿਹੜੇ ਗਰੀਬ ਬੰਦੇ ਦੇ ਕੋਈ ਕੁੜੀ ਨੂੰ ਛੱਡਣ ਜਾਂਦਾ ਹੈ ਕਿਤੇ ਨਾ ਕਿਤੇ, ਕੋਈ ਰੱਖੜੀ ਤੋਂ ਆਉਂਦਾ ਹੈ, ਕੋਈ ਵੈਨ ਵਾਲਾ ਲੰਘਦਾ ਹੈ, ਕੋਈ ਹੋਰ ਬੰਦਾ ਯਾਰ, ਤੇ ਜਿਹੜੇ ਬੰਦੇ ਦੇ ਟਾਇਰਾਂ 'ਚ ਵੜ ਗਈਆਂ ਤੇ ਉਹ ਬੰਦੇ ਨਾਲ ਕਿਵੇਂ ਹੋਊਗੀ? ਤੇ ਉਹ ਤੁਹਾਨੂੰ ਸਰਾਫ ਦੇਊਗਾ। ਟੂਣਾ ਅਸਰ ਨਾ ਕਰੇ ਨਾ ਕਰੇ, ਉਹਦਾ ਸਰਾਫ ਜ਼ਰੂਰ ਕਰੂਗਾ। ਸ਼ੇਅਰ ਕਰਿਓ।